ਹੌਲੀ ਹੌਲੀ ਬੋਲਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਲੌਰਨ ਬੁਟੀਕ ਦੇ ਵਿੱਚ ਫਿਰ ਤੋਂ ਸਵਾਗਤ ਹੈ। ਅਸੀਂ ਤੁਹਾਡੇ ਲਈ ਫਿਰ ਤੋਂ ਐਗਜ਼ੀਬਿਸ਼ਨ ਲੈ ਕੇ ਆ ਗਏ ਆ। 11 ਤਰੀਕ ਨੂੰ ਹੈ, 10 ਵਜੇ ਤੋਂ ਲੈ ਕੇ 6 ਵਜੇ ਤੱਕ, ਆਪਣੇ ਮੋਗਾ ਸ਼ਹਿਰ ਦੇ ਵਿੱਚ ਬਿਗ ਵੈਨ ਰੈਸਟੋਰੈਂਟ, ਇਹ ਖਾਲਸਾ ਰੋਡ ਦੇ ਨੇੜੇ ਆ, ਜੀਟੀ ਰੋਡ, ਲੁਧਿਆਣਾ। ਕੋਈ ਇੱਥੇ ਐਂਟਰੀ ਫੀਸ ਨਹੀਂ ਹੈਗੀ। ਇੱਥੇ ਸਾਰੀ ਵੈਰਾਈਟੀਜ਼ ਦੇ ਕੱਪੜੇ ਮਿਲ ਜਾਂਦੇ ਆ, ਜਿਵੇਂ ਮਫਰਲ, ਚਾਦਰਾ, ਝੋਲੇ, ਸੂਟ। ਤੁਸੀਂ, ਮੇਰੀ ਛੋਟੀ ਜਿਹੀ ਬੇਨਤੀ ਹੈ, ਤੁਸੀਂ ਜ਼ਰੂਰ ਆਇਓ ਇੱਥੇ।
ਪ੍ਰੋਮਿਸ ਕਰ, ਕੱਲਾ ਵੇਖਣਾ ਜਾਂ ਖਾਂਦੀ ਨਹੀਂ। ਪ੍ਰੋਮਿਸ ਕਰ ਪਹਿਲਾਂ, ਪ੍ਰੋਮਿਸ ਕਰ। ਕੀ ਪ੍ਰੋਮਿਸ ਕਰਦੀ ਪਹਿਲਾਂ ਦੱਸ, ਕੀ ਪ੍ਰੋਮਿਸ ਕਰਦੀ ਦੱਸ ਪਹਿਲਾਂ।
ਮੈਂ ਵੇਖਣਾ ਹੀ ਆ, ਖਾਂਦੀ ਨੀ।
ਜੋ ਵੀ ਚੀਜ਼ ਹੋਈ ਮੇਰੇ ਕੋ। ਓਕੇ, thank you. ਕਿੰਨੀ ਹੈ?
ਦੋ ਲਈ ਫਿਰਦੇ, ਇੱਕ ਤੇ ਦੇ ਹੀ ਸਕਦੇ।
ਇੱਕ ਨਹੀਂ ਦੇ ਸਕਦੇ। ਹੁਣੇ ਪ੍ਰੋਮਿਸ ਕੀ ਕੀਤਾ ਸੀ?
ਮੈਂ ਲੋਹੇ ਨੂੰ ਹੱਥ ਲਾਇਆ ਸੀ।
ਲੋਹੇ ਨੂੰ ਹੱਥ ਲਾਇਆ ਸੀ? ਇਹ ਕਿਹੜਾ ਲੋਹੇ ਨੂੰ ਹੱਥ ਹੋਇਆ?
ਦੇਖੇ ਸਟਾਈਲ ਵੀ ਆਏ।
क्या दिखा रहे हो? ये क्या बोल रहा है?
ਮੈਨੂੰ ਹੱਥ ਲਾਇਆ ਸੀ, ਉਹ ਲੋਹੇ ਦਾ ਹੀ ਆ। ਆ ਲੋਹੇ ਦਾ ਹੀ ਆ। ਹਾਂ, ਭੁੱਖ ਲੱਗਣ ਮੈਨੂੰ ਨਾ ਕਰਦੀ ਮੈਂ।
ਇਹਦੀ ਮੰਮੀ ਨੂੰ ਫੋਨ ਲਾਓ।
ਖੁੱਲੇ ਕੱਪੜੇ, ਇੰਨੇ ਖੁੱਲੇ ਕੱਪੜੇ ਕਿੱਥੋਂ ਲਏ ਤੂੰ? ਆ ਚੱਪਲਾਂ ਕਿਹਦੀਆਂ ਵਾ?
ਨਿੱਕੇ ਮਾਮੇ।
ਇਹ ਕਿੱਥੋਂ ਲਿਆਂਦੀਆਂ?
ਇਹਦੀ ਮੰਮੀ ਨੂੰ ਫੋਨ ਲਾਓ।
ਮੈਂ ਜਿੱਧਰੋਂ ਮਰਜ਼ੀ ਲਈ।
ਮੇਰੀਆਂ ਵਾ ਚੱਪਲਾਂ, ਲਾ ਹੁਣੇ ਲਾ ਤੈਨੂੰ। ਅੱਜ ਤੂੰ ਗਈ ਮੇਰੇ ਹੱਥੋਂ, ਅੱਜ ਵੇਖੀ ਤੂੰ।
ਤੇ ਤੂੰ ਕਹ
ਚੁੰਡੀ ਵੱਢ, ਦੰਦੀ ਵੱਢ, ਦੰਦੀ, ਦੰਦੀ।
ਵੱਢੀ ਜਾਂਦੀ ਆ, ਤੇ ਚੁੰਡੀ ਵੱਢੀ ਜਾਂਦੀ ਆ।
ਦੰਦੀ
Prabh, ਤੂੰ ਕਹ ਮੈਂ ਕਿੰਨਾ ਦੀ ਆ?
ਕਿੰਨਾ ਦੀਆਂ ਤੂੰ?
ਦੰਦੀ ਵੱਢ।
ਤੂੰ ਆਦੀ ਮੰਮੀ ਡੈਡੀ ਦੀ, ਸਾਡੀ ਥੋੜੀ ਆ।
ਮੈਂ ਕਿਹੜਾ ਕਰਾਂ ਸੂਟ?
ਤੇ ਫਿਰ ਚੱਲ ਆਪਦੇ ਘਰੇ ਚੱਲ।
ਤੇ ਤੂੰ ਕਹ ਭਾਣਜੀ ਤੇ ਤੁਹਾਡੀ ਆ।
ਰੰਡਿਆਲੇ ਪਹੁੰਚਦੀ ਹੋਰ, ਰੰਡਿਆਲੇ।
ਤੇ ਤੂੰ ਕਹ ਭਾਣਜੀ ਤੇ ਤੁਹਾਡੀ ਆ।
ਰੰਡਿਆਲੇ ਚੱਲ।
ਕਰਨਾ ਕੀ ਹੋ ਜਾਊਗਾ?
ਰੰਡਿਆਲੇ ਚੱਲ। ਆ ਕੁੜੀ ਸਾਡੀ ਬਹੁਤ ਜ਼ਿਆਦੀ ਚਲਾਕ ਆ, ਦੀ ਭੈਣ ਨੂੰ ਤਾਂ ਮਿੰਟ ਚ ਰਵਾ ਕੇ ਪਰਾਂ ਮਾਰਦੀ ਆ, ਪਰ ਚੁੱਪ ਹੋ ਜਾ।
ਨਹੀਂ ਡਿਸਾਈਡ ਕਰਨ ਦਾ ਕਿਹਦੀ ਲਵਾਈਏ ਮੈਂ।
ਚਲੋ ਜੀ, ਚਲੋ।
ਕੱਲੀ ਗੁਰਦੀਪ ਦੀ ਲਵਾ ਦਿੰਨੇ ਬਾ, ਠੀਕ ਆ। ਅਮਨ ਦੀ ਤੇ ਉਹਨਾਂ ਦੀ ਰਹਿੰਦੀ ਏ, ਹਰਮਨ ਵਾਲਾ ਦੀ।
Prabh ਤਾਂ ਨੱਕ ਤੇ ਗੁੱਸਾ।
ਤੂੰ ਲੜੀ ਆ ਪਹਿਲਾਂ।
Prabh ਤਾਂ ਜਾਣ ਕੇ ਕਹਿੰਦੀ।
2 ਮਿੰਟ ਨਹੀਂ ਲੱਗਦੇ ਇਹਨਾਂ ਨੂੰ, ਜਿਵੇਂ ਮਾੜੀਆਂ ਜਿਹੀਆਂ ਉੱਥੇ ਸ਼ੁਰੂ ਹੋ ਜਾਂਦੀਆਂ।
ਹੁਣ ਚੁੱਪ ਆ, ਸ਼ਾਂਤ ਆ Prabh, ਸ਼ਾਂਤ ਆ ਹੁਣ ਮਾਹੌਲ।
ਚੱਲ Prabh, ਪ੍ਰੈਕਟਿਸ ਕਰ।
ਇਹਦੀ ਜੇ ਮਿਹਨਤ ਤਾਂ ਅਸਲੀ ਕਿਉਂ ਝੋਨਿਆਂ ਦੇ ਵਿੱਚ ਵੜਿਆ ਪਿਆ ਏ। ਪ੍ਰਮੋਟਰ ਸਾਹਿਬ ਇੱਧਰ ਠੌਰ ਨਾ ਕਰੇ ਅੱਛਾ ਐ। ਆ ਵੀ ਸਾਧਨ ਸਾਡਾ ਤਪੱਸਿਆ ਤੇ ਹੀ ਲਾਇਆ ਹੋਇਆ ਹੈ। ਹੈ ਬਾਲ ਸਾਹਿਬ, ਸਾਧਨ ਆ ਵੀ ਤਪੱਸਿਆ ਤੇ ਹੀ ਲਾਇਆ ਹੋਇਆ ਹੈ, ਭਗਤੀ ਕਰੀ ਜਾਂਦਾ 2 ਸਾਲ ਤੋਂ। ਹੈ ਹੋ ਗਈ ਇਹਦੀ, ਸੁਣੀ ਗਈ ਹੁਣ?
ਹੋ ਗਈ ਤਪੱਸਿਆ ਪੂਰੀ। 1 ਸਾਲ 9 ਮਹੀਨੇ ਤਪੱਸਿਆ ਕੀਤੀ।
ਇਹਨੇ 1 ਸਾਲ 9 ਮਹੀਨੇ ਤਪੱਸਿਆ ਕੀਤੀ, ਫੇਰ ਸੁਣੀ ਬਾਲ ਸਾਹਿਬ ਨੇ ਜਾ ਕੇ ਇਹਨਾਂ ਦੀ।
ਹੁਣ ਤਪੱਸਿਆ ਹੋਈ ਇਹਦੀ।
ਹਾਂ, ਹੁਣ ਜਾ ਕੇ ਸੁਣੀ ਗਈ ਵਿਚਾਰੀ ਦੀ, ਗਰੀਬਣੀ ਦੀ। ਉਹ ਫਿਰ ਗੱਡੀਆਂ ਵੱਡੀਆਂ 'ਚ ਰਹਿਣਾ, ਫਿਰ ਨਿੱਕੀ ਗੱਡੀ ਦੀ ਪਰਵਾਹ ਨਹੀਂ ਨਾ ਰਹਿੰਦੀ।
ਗੱਡੀ ਵੱਡੀ ਆ।
ਇਹਦੀ ਕੇਅਰ ਨਹੀਂ ਨਾ ਕਰਦਾ।
ਗੱਡੀ ਵੱਡੀ ਆ ਆਪਣੀ।
ਇਹਦੀ ਕੇਅਰ ਨਹੀਂ ਕਰਦਾ। ਲਓ ਵੀ, ਅਜੀਤ ਕੌਰ ਕਹਿੰਦੇ ਸਾਹਮਣੇ ਦਰਾਂ ਦੇ ਵਿੱਚ ਵੇਟ ਕਰਦੇ ਹੋਏ। ਇਹ ਭਾ ਵੀ ਗੱਗੂ ਹੋਣਾ ਨੇ ਇੱਕ ਜ਼ਿੰਮੇਵਾਰੀ ਤੇ ਲਾਇਆ, ਇਹਨਾਂ ਨੇ ਇੱਟਾਂ ਹੀ ਝਾੜਨੀਆਂ।
ਹਾਂਜੀ, ਬਾਹਰ ਖੜੇ ਹੋ?
ਬਾਹਰ ਤੈਨੂੰ ਹੀ ਵੇਂਹਦੀ ਪਈ ਵੀ ਕੀ ਕਰਦਾ ਫਿਰਦਾ।
ਮੈਂ ਤਾਂ ਕੁਛ ਨਹੀਂ ਕਰਦਾ।
ਜਿਹੜਾ ਕੋਈ ਕੰਮ ਕਹੀਦਾ ਉਹ ਤਾਂ
ਵੀਰ ਹੋਣੀ ਝਾੜੀ ਜਾਂਦੇ ਇੱਟਾਂ। ਪਿੱਛੇ ਗੱਡੀਆਂ ਆ ਗਈਆਂ, ਗੱਡੀਆਂ। ਤੁਹਾਡਾ ਭਲਾ ਨਾ ਆਓ ਜਾਂਦੇ ਵੀਰ ਹੋਣੀ, ਆਓ ਜਾਂਦੇ ਹੈਂ।
ਉਹ ਗੱਡੀ ਵਾਲੇ ਨੂੰ ਤਾਂ ਹਨੇਰੀ ਉਂਝ ਆਈ ਆ।
ਗੱਡੀਆਂ ਲੰਘ ਹੀ ਜਾਣਾ। ਹਾਂ, ਆਓ ਚੱਕ ਝਾੜ ਦੇਣਾ ਸ਼ਾਮ ਤੱਕ ਭਾਊ 100 ਇੱਟ ਕਿ ਨਹੀਂ? 100 ਦਾ ਝਾੜ ਹੀ ਦਿੰਦਾ ਮਾਦੇ।
ਅੱਜ ਕਿੰਨੇ ਰੁਪਈਏ ਇੱਟ ਪੈਂਦੀ ਪਈ ਆ?
ਤੇ ਫਿਰ ਕੀ ਹੋਇਆ? ਸਾਫ਼ ਤਾਂ ਕਰਨ ਦਿਆ ਨਾ ਇੱਟਾਂ, ਇਹੀ ਕੰਮ ਆਉਣੀਆਂ ਚਨਾਈ ਦੇ ਵਿੱਚ, ਐਡੀ ਨਹੀਂ ਗੱਲ, ਠੀਕ ਆ ਨਾ?
ਚਨਾਈ ਜਿਹੜੀ ਤੁਹਾਡੀ ਹੋਣੀ ਸੀ ਉਹ ਤਾਂ ਤੁਹਾਡੀ ਹੋ ਗਈ ਆ।
ਉਹ ਉੱਪਰ ਵਾਲੀ ਚਨਾਈ 'ਚ ਨਹੀਂ, ਥੱਲੇ ਕੰਧਾਂ ਵੀ ਕਰਨੀਆਂ ਹਲੇ, ਵਲਗਣ ਕਰਨੀ, ਹੋਰ ਬਹੁਤ ਚੀਜ਼ਾਂ। ਓਕੇ।
ਉੱਪਰ ਉੱਪੜੀਆਂ ਪਈਆਂ ਨੇ।
ਇੱਟ ਬਹੁਤ ਚਾਹੀਦੀ ਸਾਨੂੰ।
ਆਹੋ, ਚਾਹੀਦੀ ਆ ਤੁਹਾਨੂੰ।
ਯੈਸ।
ਪੁੱਛਦੇ ਪਿੰਡਾਂ 'ਚ ਕੀ ਫਰਕ ਆ ਸ਼ਹਿਰਾਂ ਨਾਲੋਂ। ਆਹ ਆਵਾਜ਼ ਵੇਖੋ, ਕੱਲੇ ਕੱਲੇ ਘਰ ਚ ਆਉਂਦੀ ਨਾ ਬਾਬੇ ਦੀ, ਪਾਠੀ ਸਿੰਘ ਦੀ ਆਵਾਜ਼। ਹਾਂ, ਪਵਿੱਤਰ ਦਿਹਾੜੇ ਦਾ।
ਇੱਥੇ ਰੱਖ, ਕਰ ਦਿਓ ਫਿੱਟ ਜਗਾਠਾ ਜਗੂਠਾ ਗੁਣੀਏ ਦੇ ਵਿੱਚ ਰੱਖ ਕੇ। ਐ ਠੀਕ ਹੈ ਜੱਗੇ ਹੋਣੀ ਨਹੀਂ, ਜੱਗੇ ਠੀਕ ਹੈ। ਓਕੇ ਨਾ? ਹਾਂ, ਇੱਧਰ ਦੱਬੀ ਆਉਂਦੇ ਕੇਲੇ। ਕਿੰਨੇ ਦਿਨਾਂ ਤੱਕ ਮਿਸਤਰੀ ਲੈ ਜਾਓਗੇ ਲੱਕੋ ਤੁਸੀਂ, ਜੇ ਆਪਣੇ ਲੈਂਟਰ ਤੱਕ ਕਰ ਦਿਓਗੇ? ਦੂਜਾ ਲੈਂਟਰ ਤੱਕ ਕਿੰਨੇ ਦਿਨਾਂ ਤੱਕ ਕਰ ਦੋਗੇ? ਆਹ ਹਫਤੇ ਹਫਤੇ ਵਿੱਚ ਚਨਾਈ ਖਤਮ ਹੋ ਜੂ। ਤੇ ਕਿੰਨੀ ਕੁ ਇੱਟ ਹੋਰ ਲੱਗ ਜੂਗੀ ਆਪਣੇ ਉੱਪਰ ਉੱਪਰ? ਦੀਵਾਲੀ ਤੇ ਪਏ ਆ ਹਾਲੇ ਦਿਨ, ਮੈਨੂੰ ਲੱਗਦਾ ਹਾਲੇ ਪਏ ਆ 10 ਕੁ ਦਿਨ ਹਨਾ ਸ਼ਾਇਦ। ਠੀਕ ਹੈ ਜੀ, ਸਹੀ ਹੈ, ਸਹੀ ਹੈ। ਤੇ ਥੱਲੇ ਵਾਲਾ ਕਾਲਮ ਕਿਦਣ ਖੋਲ ਦਈਏ? ਠੰਡੇ ਮਤੇ ਨਾਲ ਹੀ ਚੱਲੀਏ। ਸਹੀ ਹੈ।
Up.
Up, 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 up.
Deal done ਹੋ ਗਈ ਨਾ ਏਕਮ ਆਪਣੀ?
ਇਹ ਤਾਂ ਖਾਧਾ ਵੀ ਨਹੀਂ ਗਿਆ।
ਮੈਂ ਨਹੀਂ, ਸਾਰਾ ਕੁਝ ਖਤਮ ਹੈ, ਸਾਰਾ ਕੁਝ ਖਤਮ। ਹੁਣ ਤਾਂ
ਤੁਸੀਂ ਨਾ ਤੋਰੀਆਂ ਦੇ ਚੱਕਰ 'ਚ ਕੋਈ ਭੂੰਡ ਭਾਂਡ ਸੱਪ ਸੁੱਪ ਨਾ ਲੜਾ। ਉਹ ਤੁਹਾਡਾ ਭਰਾ ਓਏ,
ਲੈ ਵੇਖਣ ਨੂੰ।
ਤੁਹਾਡਾ ਭਲਾ ਓਏ ਡਾਲਰ ਜੀ। ਤੋਰੀਆਂ ਹੀ ਤੋਰੀਆਂ, ਇੰਨਾ ਘਾਹ ਇਹ ਪੱਟ ਦੇਣਾ ਡੈਡੀ ਅੱਜ ਆਪਾਂ।
ਪੱਟਣਾ ਘਾਹ।
ਗੁੱਡ ਈਵਨਿੰਗ ਕਰਾ ਦੇਣੀ ਪੂਰੀ।
ਵੱਲਾਂ ਪੱਟੀਆਂ ਜਾਂਦੀਆਂ ਨੇ, ਗਾਂਹ ਨੂੰ ਆਪਾਂ ਵੱਲਾਂ ਉੱਪਰ ਚੜਾਇਆ ਕਰਾਂਗੇ ਤੰਬੇ ਗੱਡ ਕੇ।
ਇੱਥੇ ਰੱਖ।
ਹੋਰ।
ਸੀ ਤੰਬੂ ਲਾਉਂਦਾ ਚੋਟੀ ਤੇ।
ਹੋਰ।
ਕਿੰਨੀਆਂ ਕੁ ਤਰ੍ਹਾਂ। ਉਹ ਤੁਹਾਡਾ ਵੈਰੀ ਗੁੱਡ, ਗੁੱਡ ਸਬਜੀ। ਉਹ ਤੁਹਾਡਾ ਭਲਾ ਜੀ।
ਇਹ ਪੱਕ ਗਈ ਆ।
ਗੁੱਡ। ਤੋਰੀਆਂ ਹੀ ਤੋਰੀਆਂ ਜੀ, ਕਿੰਨੇ ਰੁਪਏ ਕਿਲੋ?
ਇਹ ਜੀ 150 ਰੁਪਏ ਕਿਲੋ ਆ।
ਓਕੇ ਭੈਣ ਜੀ, ਫੇਰ ਨਹੀਂ ਅਸੀਂ ਲੈ।
ਇਹਨਾਂ ਨੂੰ ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ, ਇਹ ਵੈਸੇ ਹੀ ਹੋਈਆਂ।
ਓਕੇ ਭੈਣ ਜੀ, ਠੀਕ ਹੈ ਜੀ। ਡੈਡੀ।
ਇਹ ਭੂੰਡ ਬਹੁਤ।
ਤੇ ਲੱਗੇ।
ਮੇਰੇ ਪੱਕੇ ਦੁਸ਼ਮਣ।
ਆ ਓਏ ਨੰਗੇ ਕੋਲ ਤੇ ਰਹਿ ਤੂੰ।
ਓਏ ਓਏ ਓਏ, ਇਹ ਮੇਰੇ ਪੱਕੇ ਦੁਸ਼ਮਣ, ਮੇਰੀ ਜਮਾਂ ਨਹੀਂ ਬਣਦੀ ਇਹਨਾਂ ਨਾਲ ਹੀ ਰਸਤੇ 'ਚ।
ਨਿੱਕੀਆਂ ਨਿੱਕੀਆਂ ਖੁਸ਼ੀਆਂ। ਆਪਾਂ ਸਕਿਨ ਕੇਅਰ ਦਾ ਕੋਈ ਪ੍ਰੋਡਕਟ ਮੰਗਾ ਬੈਠੇ ਮਿੱਤਰੋ, ਚੱਕ ਦਿਆਂਗੇ। ਇਹ ਕਾਲੇ ਹੀ ਰਹਿਣੇ ਹੱਥ, ਇਹ ਨਹੀਂ ਗੋਰੇ ਹੋਣੇ ਇਹ ਤਾਂ। ਓਹੋ ਅਮਨ, ਤਾਰੇ ਜ਼ਮੀਨ ਪੇ, ਇਹ ਠੀਕ ਹੈ, ਤਾਰੇ ਜ਼ਮੀਨ ਪੇ ਅਮਨ ਦਾ। ਪਾਰਸਲਾਂ ਇਹ ਪਾਰਸਲਾਂ ਜੁਲਜੀ ਪਈ ਅਜੇ। ਉਹ ਉਧਰ ਉਹ ਪਤਾ ਨਹੀਂ ਕਿੱਧਰ ਬੜੀ ਬੜੀ ਫਿਰਦੀ, ਡਿੱਗਦੀ ਫਿਰਦੀ ਆ। ਇਹ ਦੱਸਿਓ ਫਰੈਂਡਸ, ਠੀਕ ਆ? ਚੱਕਦੀ ਗਰੀਬੀ। ਅੰਮੀ, ਮੰਮੀ, ਮੰਮੀ, ਆ ਚੱਕ, ਆ ਚੱਕ ਬਾਡੀ ਸ਼ਾਪ, ਆ ਚੱਕ, ਅੱਜ ਤੋਂ ਸਕਿਨ ਕੇਅਰ ਤੇਰਾ। Ignore me? Why you ignore me? ਆ ਚੱਕ, ਗਰਮੀ ਗਰਮੀ ਇਗਨੋਰ, ਆ ਫੜ। ਆਊਟਲੈਟ ਦੇ ਵਿੱਚ ਉੱਥੇ ਪਰ ਇੱਕ ਸਾਨੂੰ ਨਾ ਇੱਕੋ ਸਰਵਿਸ ਚੰਗੀ ਨਹੀਂ ਲੱਗੀ ਟੌਮੀ ਦੇ ਸਟੋਰ ਦੀ। ਉਹ ਨੁਕਤਾਚੀਨੀ ਜੀ ਕਰਦੇ ਸੀ ਉਹਨਾਂ ਦੇ ਸਟੋਰ ਵਾਲੇ। ਅਸੀਂ ਨਿੱਕਰਾਂ 'ਚ ਗਏ ਸੀ, ਸਾਡੇ ਰੰਗ ਕਾਲੇ, ਸਾਨੂੰ ਇਗਨੋਰ ਜੇ ਕੀਤਾ ਉਹਨਾਂ ਨੇ, ਹਨਾ, ਬੰਦੇ ਜੇ ਨਹੀਂ ਸਮਝਿਆ ਸਾਨੂੰ।
ਮੈਂ ਜਾ ਕੇ ਗੱਡੀ ਫਿਰ ਮਾਰੀ ਦਰਾਂ ਚ ਉਹਨਾਂ ਦੇ।
ਦਰਾਂ 'ਚ ਫਿਰ ਬੰਦੇ ਜੇ ਸਮਝਿਆ ਉਹਨਾਂ ਨੇ। ਉਹ ਜਾਂਦਾ ਈ, ਉਹ ਕਿੱਧਰ ਗਿਆ? ਇਹ ਕੰਧਾਂ ਟੱਪਦਾ ਫਿਰਦਾ। ਇਹ ਫੜ ਫੜ।
ਫੜੋ ਫੜੋ ਇਹਨੂੰ, ਕਿੱਧਰ ਗਿਆ?
ਲੇਡੀਜ਼, ਕੈਸੀ ਹੈ ਆਪ? ਇਹਦੇ ਚ ਸਿਮਰਨ ਕਿੱਥੇ ਆਪਣੀ? ਓ very good, hi Simran, Nancy, Asees, Chahat, Jasleen, Jasmine, Jyoti, Simran, ਕਿ ਆਪਣੀਆਂ ਬਾਕੀ ਲੇਡੀਜ਼ ਠੀਕ ਆ? Have a nice day. Good morning, good morning, good morning ਭੈਣ ਜੀ, ਗੁੱਡ ਮਾਰਨਿੰਗ। ਇਹ ਇੰਸਟਾ ਤੋਂ ਸ਼ਾਂਤ ਹੋ ਕੇ ਅੱਜ ਰੈਸਟ ਤੇ, ਅੱਜ ਮੌਸਮ ਠੰਡਾ ਤੇ ਨਵਾਈਆਂ ਆ ਸਾਰੀਆਂ। ਅੱਜ ਇੰਸਟਾਗ੍ਰਾਮ ਤੇ ਨਹੀਂ ਮਿਲਣਗੀਆਂ ਤੁਹਾਨੂੰ ਸਾਰੀਆਂ, ਇੱਥੇ ਹੀ ਮਿਲਣਗੀਆਂ ਅੱਜ। ਲਵ you ਅੰਨੇਵਾ ਤੁਹਾਨੂੰ ਸਾਰੀਆਂ ਨੂੰ।
ਲਓ ਮਿੱਤਰੋ, ਬੇਬੇ ਅੱਜ ਕੀ ਬਣ ਰਿਹਾ?
ਅੰਬ ਦਾ ਅਚਾਰ ਪਾਉਣੇ ਆ।
ਵੱਖਰੇ ਤਰੀਕੇ ਨਾਲ ਐਰਕੀ ਪਾ ਰਹੇ ਆ।
ਤਰੀਕੇ ਨਾਲ ਪਾਉਣ ਲੱਗੇ। ਹੁਣ ਅਸੀਂ ਅੰਬ ਦਾ ਅਚਾਰ ਪਾ ਲਿਆ ਨਾ, ਅਸੀਂ ਤੰਦੂਰ 'ਚ ਵੀ ਪੋਚਾ ਗੁੜ ਭਿਉਂਤਾ।
ਉਹ ਪਹਿਲਾਂ ਅਚਾਰ ਤੇ ਪਾ ਲਈਏ, ਉਹ ਬਾਅਦ ਚ। ਲਓ ਵੀ, ਬਹੁਤ ਹੀ ਸੋਹਣਾ ਵੱਖਰੇ ਤਰੀਕੇ ਨਾਲ ਪਾਇਆ ਐਰਕੀ, ਸੌਖੇ ਜਿਹੇ ਤਰੀਕੇ ਨਾਲ। ਮਾਰਨਿੰਗ ਜੀ ਸਾਰਿਆਂ ਨੂੰ।
Good morning.
ਬੇਬੇ ਕਹਿ how are you ਸਾਰਿਆਂ ਨੂੰ ਪੁੱਛੋ।
How are you ਸਾਰਿਆਂ ਨੂੰ।
ਸਾਰਿਆਂ ਨੂੰ ਨਹੀਂ, ਉਹ ਆਪਾਂ ਪੁੱਛਣਾ। ਹਾਂ, ਇਹਦਾ ਮਤਲਬ ਪਤਾ ਕੀ ਹੁੰਦਾ, ਤੁਸੀਂ ਕਿਵੇਂ ਹੋ?
ਅੱਛਾ, ਠੀਕ ਆ।
ਜੇ ਤੂੰ ਪੁੱਛਣਾ ਕਿ ਤੁਸੀਂ ਕੀ ਕਰ ਰਹੇ ਹੋ, ਫਿਰ ਤੂੰ ਕਹਿਣਾ what are you doing?
What you do?
ਨਹੀਂ, what are you doing?
What you
What are you you
What are ਵਾਰ ਅਟ, ਇਹ ਤਾਂ ਵਾਜਾ ਵਾਵਾ ਪੈਂਦਾ।